ਅਸਲਾਮ ਅਲੈਕੁਮ ਜੀ ਸਾਰਿਆਂ ਨੂੰ।
ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਜੀ ਅਸੀਂ ਬਣਾਵਾਂਗੇ ਕਰੇਲੇ। ਕਰੇਲੇ ਨੇ ਜਿਹੜੇ ਭਰਮੇ ਬਣਾਵਾਂਗੇ ਜੀ, ਉਹਦੇ ਲਈ ਕੀ ਚੀਜ਼ਾਂ ਚਾਹੀਦੀਆਂ ਨੇ ਜੀ, ਤੁਹਾਨੂੰ ਦਿਖਾਉਂਦੇ ਆ। ਇੱਕ ਕਿਲੋ ਮੈਂਨੇ ਕਰੇਲੇ ਲੈਤੇ ਨੇ ਜੀ। ਇਹਨਾਂ ਨੂੰ ਛਿੱਲ ਕੇ ਕੱਟ ਕੇ ਮੈਂਨੇ ਕਰ ਲਿਆ ਤਿਆਰ। ਤੇ ਉਹਦੇ ਲਈ ਮੈਂ ਪਿਆਜ਼ ਉਹ ਵੀ ਗ੍ਰਾਈਂਡਰ ਕਰ ਲਿਆ, ਤੇ ਹਰੀਆਂ ਮਿਰਚਾਂ, ਲਾਲ ਟਮਾਟਰ ਤੇ ਆਦਾ ਉਹ ਵੀ ਮੈਂਨੇ ਗ੍ਰਾਈਂਡਰ ਕਰ ਲਿਆ ਜੀ, ਤੇ ਥੋੜਾ ਜਿਹਾ ਕੁ ਗਰਮ ਮਸਾਲਾ। ਹੁਣ ਆਪਾਂ ਪਾਉਂਦੇ ਹਾਂ ਜੀ ਕੜਾਹੀ ਦੇ ਵਿੱਚ ਤੇਲ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਨੇ ਜੀਰਾ ਵੀ ਪਾਤਾ ਜੀ ਵਿੱਚ, ਤੇ ਨਾਲ ਹੀ ਆਪਾਂ ਨੇ ਪਾਤਾ ਪਿਆਜ਼। ਤੇਲ ਥੋੜਾ ਜਿਹਾ ਜ਼ਿਆਦਾ ਗਰਮ ਹੋ ਗਿਆ ਸੀ। ਅੱਗ ਥੋੜੀ ਜਿਹੀ ਆਪਾਂ ਤੇਜ਼ ਕਰ ਦਿੰਦੇ ਹਾਂ ਨੀਚੇ, ਕਿਉਂਕਿ ਛੇਤੀ ਭੁੰਨਿਆ ਜਾਵੇ। ਪੰਦਰਾਂ ਕੁ ਮਿੰਟ ਆਪਾਂ ਇਹਨੂੰ ਪਕਾਵਾਂਗੇ। ਇਹਨੂੰ ਆਪਾਂ ਜ਼ਿਆਦਾ ਜੀ ਨਹੀਂ ਪਕਾਵਾਂਗੇ, ਕਿਉਂਕਿ ਫਿਰ ਕਰੇਲਿਆਂ ਦੇ ਵਿੱਚ ਵੀ ਪੱਕ ਜਾਂਦਾ ਹੈਗਾ। ਹੁਣ ਆਪਾਂ ਇਹਦੇ ਨਾਲ ਹੀ ਪਾ ਦਾਂਗੇ ਜੀ, ਪੰਦਰਾਂ ਮਿੰਟ ਹੋ ਗਏ ਨੇ ਇਹਨੂੰ ਪੱਕਦੇ ਨੂੰ। ਹੁਣ ਆਪਾਂ ਪਾ ਦਾਂਗੇ ਜੀ ਜਿਹੜੀਆਂ ਆਪਣੇ ਮਿਰਚਾਂ ਤੇ ਆਦਾ ਤੇ ਲਾਲ ਟਮਾਟਰ ਪੀਸੇ ਹੋਏ ਸੀਗੇ। ਹਾਂਜੀ, ਮਸਾਲਾ ਹੋ ਗਿਆ ਹੁਣ ਆਪਣਾ ਤਿਆਰ। ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਮਸਾਲੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾ ਦਾਂਗੇ ਜੀ ਨੂਣ, ਥੋੜੀ ਜਿਹੀ ਪਾ ਦਾਂਗੇ ਲਾਲ ਮਿਰਚ। ਪਹਿਲਾਂ ਬਸ ਹਰੀਆਂ ਮਿਰਚਾਂ ਵੀ ਪਾਈਆਂ ਸੀਗੀਆਂ, ਤੇ ਪਰ ਥੋੜੀ ਜਿਹੀ ਲਾਲ ਮਿਰਚ ਪਾ ਦਾਂਗੇ, ਤੇ ਥੋੜੀ ਜਿਹੀ ਪਾ ਦਾਂਗੇ ਹਲਦੀ, ਥੋੜਾ ਜਿਹਾ ਪਾਵਾਂਗੇ ਗਰਮ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਇਹਨੂੰ ਵੀ ਬਸ ਆਪਾਂ ਦੋ ਮਿੰਟ ਪਕਾ ਲਵਾਂਗੇ ਮਸਾਲੇ ਨੂੰ।
ਕਲਰ ਵੀ ਇਹਦਾ ਚੇਂਜ ਹੋ ਗਿਆ, ਤੁਸੀਂ ਦੇਖ ਰਹੇ ਹੋ। ਹੁਣ ਆਪਾਂ ਇਹਨੂੰ ਜੀ ਠੰਡਾ ਹੋਣ ਦੇ ਲਈ ਨੀਚੇ ਉਤਾਰ ਦੇਵਾਂਗੇ। ਨੀਚੇ ਉਤਾਰ ਲਿਆ। ਇੱਕ ਪਲੇਟ ਦੇ ਵਿੱਚ ਅਲੱਗ ਕੜਾਈ ਜਿਹੜਾ ਆਪਾਂ ਦੁਬਾਰਾ ਤੋਂ ਉੱਪਰ ਰੱਖ ਦੇਵਾਂਗੇ। ਥੋੜਾ ਜਿਹਾ ਪਾ ਦੇਵਾਂਗੇ ਆਪਾਂ ਇਹਦੇ ਵਿੱਚ ਤੇਲ, ਜਿੰਨੇ ਕੁ ਇਹਦੇ ਵਿੱਚ ਕਰੇਲੇ ਤਲੇ ਜਾਣ। ਤੇਲ ਆਪਾਂ ਨੇ ਗਰਮ ਹੋਣ ਦੇ ਲਈ ਪਾ ਦਿੱਤਾ। ਹੁਣ ਆਪਾਂ ਇਹਨਾਂ ਮਸਾਲਾ ਆਪਣਾ ਜੀ ਹੋ ਗਿਆ ਹੁਣ ਠੰਡਾ। ਆਪਾਂ ਇੱਕ ਚਮਚੇ ਦੇ ਨਾਲ ਮਸਾਲਾ ਜਿਹੜਾ ਇਹਦੇ ਵਿੱਚ ਕਰੇਲੇ ਦੇ ਵਿੱਚ ਭਰ ਦੇਵਾਂਗੇ। ਸਾਰੇ ਕਰੇਲੇ ਆਪਾਂ ਇੱਦਾਂ ਹੀ ਭਰ ਦਾਂਗੇ। ਹਾਂਜੀ, ਕਰੇਲੇ ਹੋ ਗਏ ਨੇ ਸਾਰੇ ਆਪਣੇ ਰੈਡੀ। ਹੁਣ ਆਪਾਂ ਇਹਨਾਂ ਦੇ ਵਿੱਚ ਉੱਪਰ ਧਾਗਾ ਲਪੇਟ ਦੇਵਾਂਗੇ, ਕਿਉਂਕਿ ਇਹਨਾਂ ਦਾ ਮਸਾਲਾ ਜਿਹੜਾ ਬਾਹਰ ਨਾ ਆਏ। ਜਿਹੜਾ ਮਸਾਲਾ ਇਹ ਬਾਹਰ ਆਉਣ ਲੱਗ ਰਿਹਾ, ਉਹ ਆਪਾਂ ਕੱਢ ਦੇਵਾਂਗੇ ਇੱਕ ਚਮਚੇ ਦੇ ਨਾਲ, ਐਵੇਂ ਵਲਜਾ ਦੇ ਕੇ ਰੱਖ ਦੇਵਾਂਗੇ, ਕਿਉਂਕਿ ਇਹ ਧਾਗੇ ਜਿਹੜੇ ਨਾ ਖੁੱਲਣ। ਐਵੇਂ ਚਮਚੇ ਦੇ ਨਾਲ ਸਾਰੇ ਐਵੇਂ ਉੱਪਰ ਉੱਪਰਲਾ ਮਸਾਲਾ ਜੀ ਸਾਰਾ ਉਤਾਰ ਦੇਵਾਂਗੇ।
ਹਾਂਜੀ, ਆਪਣਾ ਤੇਲ ਕੜਾਹੀ ਦੇ ਵਿੱਚ ਪਾਇਆ ਹੋਇਆ ਸੀ ਜਿਹੜਾ ਗਰਮ ਹੋ ਗਿਆ ਇਹ, ਤੇ ਆਪਾਂ ਨੇ ਕਰੇਲੇ ਵੀ ਸਾਰਿਆਂ ਨੂੰ ਧਾਗਾ ਜਿਹੜਾ ਲਪੇਟ ਦਿੱਤਾ ਗਾ, ਕਿਉਂਕਿ ਮਸਾਲਾ ਜਿਹੜਾ ਇਹਦੇ ਵਿੱਚੋਂ ਨਾ ਨਿਕਲੇ। ਆਪਾਂ ਹੁਣ ਇਹਨਾਂ ਨੂੰ ਇੱਕ ਇੱਕ ਕਰਕੇ ਸਾਰਿਆਂ ਨੂੰ ਵਿੱਚ ਛੱਡ ਦੇਵਾਂਗੇ। ਸੇਕ ਆ ਜਿਹੜਾ ਇਹਦੇ ਨੀਚੇ ਘੱਟ ਰੱਖਣਾ ਹੈਗਾ, ਕਿਉਂਕਿ ਇਹ ਹੌਲੀ ਹੌਲੀ ਪੱਕਣਗੇ ਤਾਂ ਅੰਦਰੋਂ ਹੀ ਪੱਕ ਜਾਣਗੇ। ਜੇ ਜ਼ਿਆਦਾ ਸੇਕ ਰੱਖਿਆ ਤਾਂ ਇਹ ਉੱਪਰ ਤੋਂ ਪੱਕ ਜਾਣਗੇ, ਵਿੱਚੋਂ ਇਹ ਕੱਚੇ ਰਹਿ ਜਾਣਗੇ। ਇਹ ਮਸਾਲਾ ਬਚ ਗਿਆ ਆਪਣਾ। ਤੇ ਇਹਨਾਂ ਦੇ ਕਰੇਲਿਆਂ ਦੇ ਬੀਜ ਇਹਨਾਂ ਇੰਨੇ ਟਾਈਮ ਤੱਕ ਆਪਾਂ ਇਹਨਾਂ ਦੇ ਵਿੱਚੋਂ ਦੱਬ ਕੇ ਜਿਹੜਾ ਪਾਣੀ ਆ ਕੱਢ ਦੇਵਾਂਗੇ, ਕਿਉਂਕਿ ਇਹ ਵੀ ਕੌੜਾ ਜਿਹੜਾ ਨਾ ਬਣੇ। ਆ ਦੇਖੋ ਕਿੰਨਾ ਪਾਣੀ ਹੈ ਜਿਹੜਾ ਇਹਦਾ ਨਿਕਲ ਰਿਹਾ ਹੈਗਾ। ਇੱਕ ਵਾਰ ਇਹ ਮੈਂਨੇ ਸਾਫ਼ ਪਾਣੀ ਦੇ ਵਿੱਚ ਧੋ ਲਏ ਸੀ ਜੀ, ਤੇ ਇਹ ਸਾਰਾ ਸਿਲਕਾ ਤੇ ਇਹਨਾਂ ਦੇ ਬੀਜ, ਕਿਉਂਕਿ ਜਿਹੜਾ ਨੂਣ ਸੀ ਵੀ ਆਪਾਂ ਦੁਬਾਰਾ ਵੀ ਥੋੜ੍ਹਾ ਜਿਹਾ ਨੂਣ ਪਾਵਾਂਗੇ, ਜ਼ਿਆਦਾ ਨਾ ਹੋ ਜਾਵੇ, ਤਾਂ ਕਰਕੇ ਪਾਣੀ ਦੇ ਵਿੱਚ ਆਪਾਂ ਨੇ ਕੱਢ ਲੈਤੇ ਸੀ। ਹੁਣ ਇਹਨਾਂ ਦਾ ਜਿਹੜਾ ਆਹ ਕੌੜਾ ਪਾਣੀ ਹੈ, ਇਹ ਵੀ ਆਪਾਂ ਦੱਬ ਕੇ ਨਿਚੋੜ ਕੇ ਇਹਨਾਂ ਨੂੰ ਇੱਕ ਸਾਈਡ ਰੱਖ ਲਵਾਂਗੇ। ਇੱਧਰ ਆਪਣੇ ਕਰੇਲੇ ਨੇ ਜਿਹੜੇ ਵੀ ਬਣਨ ਲੱਗ ਰਹੇ ਨੇ। ਇਹਨਾਂ ਨੂੰ ਆਪਾਂ ਹੌਲੀ ਹੌਲੀ ਤੇ ਇਹ ਚਮਚੇ ਦੀ ਮਦਦ ਦੇ ਨਾਲ ਆਪਾਂ ਇਹਨਾਂ ਨੂੰ ਹਿਲਾਈ ਜਾਵਾਂਗੇ, ਕਿਉਂਕਿ ਸਾਰਿਆਂ ਨੂੰ ਇੱਕ ਜਿਹਾ ਸੇਕ ਲੱਗੇ। ਇਹਨਾਂ ਦਾ ਕਲਰ ਜਿਹੜਾ ਚੇਂਜ ਹੋਣਾ ਸ਼ੁਰੂ ਹੋ ਗਿਆ। ਹਾਂਜੀ, ਆਪਣੇ ਕਰੇਲੇ ਬਣ ਕੇ ਹੋ ਗਏ ਨੇ ਤਿਆਰ। ਇਹਨੂੰ ਆਪਾਂ ਹੁਣ ਇੱਕ ਅਲੱਗ ਭਾਂਡੇ ਦੇ ਵਿੱਚ ਕੱਢ ਲਵਾਂਗੇ। ਅਲੱਗ ਭਾਂਡੇ ਵਿੱਚ ਆਪਾਂ ਨੇ ਕੱਢ ਲੈਤੇ ਨੇ। ਇਹੀ ਆਪਾਂ ਤੇਲ ਦੇ ਵਿੱਚ ਹੁਣ ਬਣਾ ਦਾਂਗੇ।
ਇਹਨੂੰ ਵੀ ਪੰਦਰਾਂ ਵੀਹ ਮਿੰਟ ਲੱਗਣਗੇ ਭੁੰਨਣ ਵਾਸਤੇ। ਹਾਂਜੀ, ਆਪਣਾ ਇਹ ਵੀ ਛਿਲਕਾ ਤੇ ਬੀਜ ਤਲ ਕੇ ਹੋ ਗਏ ਨੇ ਤਿਆਰ। ਚੰਗੀ ਤਰ੍ਹਾਂ ਭੁੰਨ ਦਿੱਤੇ ਆਪਾਂ ਨੇ। ਇਹਦੇ ਵਿੱਚ ਪਾ ਦਾਂਗੇ ਹੁਣ ਥੋੜਾ ਜਿਹਾ ਕੁ ਨੂਣ ਤੇ ਥੋੜੀ ਜਿਹੀ ਕੁ ਲਾਲ ਮਿਰਚ, ਥੋੜੀ ਜਿਹੀ ਕੁ ਪਾਵਾਂਗੇ ਆਪਾਂ ਜੀ ਹਲਦੀ। ਬਸ ਇਹ ਮਸਾਲੇ ਨੂੰ ਆਪਾਂ ਦੋ ਮਿੰਟ ਤੱਕ ਪਕਾਵਾਂਗੇ। ਕਿੰਨੇ ਸੋਹਣੇ ਭੁੰਨ ਕੇ ਤਿਆਰ ਹੋ ਗਿਆ ਇਹ। ਹੁਣ ਆਪਾਂ ਇਹਨੂੰ ਜੀ ਉਤਾਰ ਲਵਾਂਗੇ ਨੀਚੇ। ਨੀਚੇ ਉਤਾਰ ਦਿੱਤਾ ਆਪਾਂ ਨੇ। ਆ ਬਚ ਗਿਆ ਆਪਣਾ ਥੋੜਾ ਜਿਹਾ ਕੁ ਮਸਾਲਾ। ਹਾਂਜੀ, ਜੇ ਸਾਡੀ ਵੀਡੀਓ ਪਸੰਦ ਆਈ ਹੋਵੇ ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦੀ ਲੱਗੀ।